ਲਓ ਬਾਈ ਜੀ, ਆਪਾਂ ਪਹੁੰਚੇ ਸੀਗੇ ਜੀ B C S ਵਾਲਿਆਂ ਦੇ, ਤੇ B C S ਵਾਲਿਆਂ ਦੇ ਬਾਈ ਇੱਕ ਆਹ ਕਟਰ ਆ, ਰੀਪਰ, ਕਣਕ ਵੱਢਣ ਨੂੰ ਬਾਈ ਬਹੁਤ ਕਾਮਯਾਬ ਆ। ਬਾਕੀ ਇਹ ਬਰਸੀਨ ਆ, ਬਰਸੀਨ ਵਗੈਰਾ ਜਿਹੜਾ ਖੜਾ ਬਰਸੀਨ ਹੋਵੇ, ਜਵੀ ਜੁਵੀ ਵਗੈਰਾ ਬਹੁਤ ਵਧੀਆ ਵੱਢ ਦਿੰਦਾ। ਤੇ ਜਿਹੜਾ ਮੇਲੇ ਦਾ ਪ੍ਰਾਈਜ਼ ਆ ਜੀ, ਇੱਕ ਲੱਖ ਸੱਠ ਹਜ਼ਾਰ ਰੁਪਈਆ ਕੀਮਤ ਆ ਤੇ ਦਸ ਹਜ਼ਾਰ ਰੁਪਈਆ ਛੋਟ ਆ ਤੇ ਪਝੱਤਰ ਹਜ਼ਾਰ ਰੁਪਈਆ ਬਾਈ ਇਹ ਤੇ ਸਬਸਿਡੀ ਆ। ਤੇ ਮੇਲੇ ਤੇ ਬਾਈ ਉਹਨਾਂ ਨੇ ਲਾਏ ਹੋਏ ਨੇ, ਤੇ ਇਹ ਵੀ ਬਹੁਤ ਘੈਂਟ ਚੀਜ਼ ਆ, ਸਾਡੇ ਕੋਲ ਬਾਈ ਚੱਲਦਾ ਵੀ ਆ, ਤੇ ਕਣਕ ਵੱਢਣ ਨੂੰ ਯਾਨੀ ਕਿ ਮੇਨ ਇਹ ਵਰਤਿਆ ਜਾਂਦਾ ਬਾਈ। ਬਹੁਤ ਵਧੀਆ ਚੀਜ਼ ਆ, ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਕਰ ਲਿਓ ਸੰਪਰਕ ਆਪਣੇ ਨਾਲ, ਕਿਉਂਕਿ ਆਪਣੇ ਕੋਲ ਵੀ ਇਹ ਚੀਜ਼ ਦੀ ਡੀਲਰਸ਼ਿਪ ਹੈਗੀ ਆ। ਬਾਕੀ ਕਿਸੇ ਨੇ ਜਵੀ ਜੁਵੀ ਵੱਢਣੀ ਹੋਈ, ਕਣਕ ਕੁਣਕ ਵੱਢਣੀ ਹੋਈ, ਡੈਮੋ ਲੈਣਾ ਹੈ ਤਾਂ ਆਪਣੇ ਨੂੰ ਦੱਸ ਦਿਓ, ਆਪਾਂ ਤੁਹਾਨੂੰ ਦੇ ਦਾਂਗੇ ਜੀ ਇਹ ਚੀਜ਼ ਦਾ ਡੈਮੋ। ਤੇ ਉਸ ਤੋਂ ਬਾਅਦ ਆ ਜਾਂਦਾ ਬਾਈ ਜੀ ਆਹ ਬਰਸਣ ਬੁਰਸਣ, ਹਰੇਕ ਯਾਨੀ ਕਿ ਚੀਜ਼ ਵੱਢ ਦਿੰਦਾ ਇਹ। ਸਿਰਫ ਇਹਨੇ ਇੱਕ ਪਿੱਛੇ ਨੂੰ ਲਾਈਨ ਲਾ ਦੇਣੀ ਆ ਵੱਢ ਕੇ, ਵੀ ਜਿਹੜਾ ਉਹ ਕਟਰ ਆ ਉਹ ਸਿਰਫ ਗੜਾ ਜਿਹੜਾ ਬਰਸੀਨ ਖੜਾ ਹੁੰਦਾ ਬਰਸਣ ਉਹ ਵੱਢਦਾ। ਜਿਹੜੀ ਆਹ ਚੀਜ਼ ਆ ਇਹਨੇ ਜੋ ਵੀ ਬਰਸੀਨ ਵਿਸਿਆ ਹੋਇਆ, ਖੜਿਆ ਹੋਇਆ, ਜਿਵੇਂ ਮਰਜ਼ੀ ਆ, ਸਾਰਾ ਵੱਢ ਕੇ ਪਿੱਛੇ ਨੂੰ ਲਾਈਨ ਲਾ ਦਿੰਦੀ ਆ। ਹਰੇਕ ਚੀਜ਼ 'ਚ ਯਾਨੀ ਕਿ ਕਾਮਯਾਬ ਆ। ਤੇ ਜੇ ਇਹਦਾ ਪ੍ਰਾਈਸ ਦੀ ਗੱਲ ਕਰੀਏ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਪ੍ਰਾਈਸ ਆ, ਦਸ ਹਜ਼ਾਰ ਰੁਪਈਆ ਛੋਟ ਆ ਤੇ ਪੈਂਹਠ ਹਜ਼ਾਰ ਰੁਪਈਆ ਤੇ ਸਬਸਿਡੀ ਆ ਡੇਅਰੀ ਵਿਭਾਗ ਵਾਲਿਆਂ ਵੱਲੋਂ। ਤੇ ਪੂਰੀ ਵਧੀਆ ਮਸ਼ੀਨ ਹੈ ਵੀ, ਘੈਂਟ ਆ ਜੀ। ਆ ਦੇਖੋ, ਯਾਨੀ ਇਹਨੇ ਵੱਢ ਵੱਢ ਕੇ ਪਿੱਛੇ ਨੂੰ ਲਾਈਨ ਹੀ ਲਾਉਣੀ ਆ, ਯਾਨੀ ਇੱਕ ਥੱਬਾ ਜਿਹਾ ਨਹੀਂ ਲਾਉਣਾ, ਬਸ ਐ ਲੰਬੀ ਜਿਹੀ ਲਾਈਨ ਜਿਹੀ ਲਾ ਦੇਣੀ ਆ। ਤੇ ਉਸ ਤੋਂ ਬਾਅਦ ਹੈਗੀ ਆ ਬਾਈ ਜੀ ਆਹ ਮਸ਼ੀਨ ਕਣਕ ਵੱਢਣ ਵਾਲੀ। ਇਹ ਵੀ ਆਪਾਂ ਯਾਨੀ ਕਿ ਜੀ ਪੰਜ ਛੇ ਸੇਲ ਕਰੇ ਹੋਏ ਨੇ, ਬਹੁਤ ਵਧੀਆ ਚੱਲਦੇ ਨੇ ਫੋਰ ਵੀਲ। ਤੇ ਰੀਪਰ ਕਮ ਬਾਈਂਡਰ ਕਹਿੰਦੇ ਆ ਇਹਨੂੰ, ਰੀਪਰ ਬਾਈਂਡਰ ਕਹਿ ਦਿੰਦੇ ਆ ਆਮ ਆਪਾਂ। ਤੇ ਇਹ ਕੀ ਕਰਦਾ ਬਾਈ, ਕਣਕ ਨੂੰ ਵੱਢਦਾ ਵੀ ਆ ਤੇ ਵੱਢ ਕੇ ਬਾਈ ਥੱਬੇ ਬੰਨ੍ਹ ਕੇ ਸੁੱਟਦਾ, ਉਹ ਵਿਚਾਲੇ ਐਦਾਂ ਨਿਕਲ ਕੇ ਥੱਬਾ ਬੰਨ੍ਹ ਕੇ ਵਿਚਾਲੇ ਸੁੱਟ ਦਿੰਦਾ ਗੱਭੇ। ਤੇ ਜਿਹੜਾ ਆਹ ਬਾਕਸ ਆ ਇਹਦੇ ਵਿੱਚ ਬਾਈ ਇਹਦਾ ਧਾਗਾ ਪੈਂਦਾ, ਤੇ ਧਾਗਾ ਜਿਹੜਾ ਪੈਂਦਾ ਵਿੱਚ ਇੱਕ ਇੱਕ ਰੋਲ ਤਾਂ ਬਾਈ ਆਹ ਚੱਲਦਾ ਪਲਾਸਟਿਕ ਦਾ, ਪਲਾਸਟਿਕ ਦਾ ਰੋਲ ਚੱਲ ਕੇ ਖਤਮ ਹੋ ਜਾਂਦਾ, ਕਿਉਂਕਿ ਜਿਹੜਾ ਪਲਾਸਟਿਕ ਦਾ ਰੋਲ ਹੈ ਥੋੜ੍ਹਾ ਜਿਹਾ ਕੰਮ ਖਰਾਬ ਕਰਦਾ, ਜਦੋਂ ਆਪਾਂ ਥ੍ਰੈਸ਼ਰ ਥਰੂਸ਼ਰ 'ਚ ਕਣਕ ਵੱਢਦੇ ਹਾਂ ਤਾਂ ਵਿੱਚ ਫਸੀ ਜਾਂਦਾ ਹੈ। ਇਹ ਇਹਨੂੰ ਇੱਕ ਰੋਲ ਨੂੰ ਚਲਾਉਣ ਤੋਂ ਬਾਅਦ ਇਹਦੇ ਵਿੱਚ ਜੂਠ ਦੀ ਰੱਸੀ ਪੈ ਜਾਂਦੀ ਆ, ਬਾਣ ਵਾਲੀ, ਸੇਬੇ ਵਾਲੀ, ਉਹ ਫਿਰ ਥ੍ਰੈਸ਼ਰ ਦੇ ਵਿੱਚੇ ਤੂੜੀ ਬਣ ਜਾਂਦੀ ਆ, ਉਹਦੇ ਨਾਲ ਕੋਈ ਦਿੱਕਤ ਨਹੀਂ ਆਉਂਦਾ। ਬਾਕੀ ਬਾਈ ਸੈਲਫ ਸਟਾਰਟ ਆ ਇਹ। ਆ ਪੰਪ ਲੱਗਿਆ ਹੋਇਆ ਹਾਈਡ੍ਰੋਲਿਕ ਬਾਈ ਕਟਰ ਨੂੰ ਉੱਪਰ ਥੱਲੇ ਚੱਕਣ ਨੂੰ, ਮੂਹਰੇ ਜਿਹੜਾ ਕਟਰ ਆ ਉਹਨੂੰ ਉੱਪਰ ਥੱਲੇ ਚੱਕਣ ਨੂੰ ਇਹ ਹਾਈਡ੍ਰੋਲਿਕ ਪੰਪ ਲੱਗਿਆ ਹੋਇਆ। ਤੇ ਬੈਟਰੀ ਦੀ ਸੈਲਫ ਸਟਾਰਟ ਆ, ਦੇਖੋ ਕੰਬਾਈਨ ਵਾਲਾ ਹੀ ਕੰਮ ਆ ਬਾਈ ਸਾਰਾ ਹੀ। ਤੇ ਬਾਕੀ ਆ ਇਹਦਾ ਕਟਰ ਉੱਪਰ ਥੱਲੇ ਚੱਕਣ ਨੂੰ ਆ ਲੀਵਰ, ਤੇ ਆ ਇਹਦੀ ਰੇ ਉਹ ਆ ਚੋਕ ਆ ਬੰਦ ਕਰਨੇ ਵਾਲੀ, ਤੇ ਉਹ ਪਰਲੀ ਹਸਤ ਹੈਗੀ ਆ ਬਾਈ ਇਹਦੀ ਰੇਸ।
ਆਹ ਰੇਸ ਆ, ਉੱਤੇ ਨੂੰ ਵਧੂਗੀ, ਥੱਲੇ ਨੂੰ ਘਟੂਗੀ। ਤੇ ਬਾਕੀ ਇਹ ਸੈਲਫ ਸਟਾਰਟ ਆ। ਤੇ ਆਹ ਹੈਗੇ ਨੇ ਇਹਦੇ ਗੇਅਰ, ਪਹਿਲਾ, ਦੂਆ, ਤੀਆ। ਆਹ ਦੇਖੋ ਜੀ, ਇਹ ਗੇਅਰ ਨੇ। ਤੇ ਆਹ ਹੈਗਾ ਇਹਦਾ ਬਾਈ ਪੀਟੀਓ ਵਾਲਾ ਗੇਅਰ। ਇਹਦੇ ਬਾਰੇ ਜਾਣੀ ਕਿ ਆਪਾਂ ਨੂੰ ਸਾਰਾ ਪਤਾ ਹੀ ਹੈ ਜੀ, ਬਹੁਤ ਵਧੀਆ ਚੱਲਦੀ ਆ, ਆਪਾਂ ਖੁਦ ਚਲਾਈ ਹੋਈ ਆ। ਕਿਸੇ ਨੇ ਵੀ ਬਾਈ ਇਹ ਮਸ਼ੀਨ ਲੈਣੀ ਹੋਈ B C S ਵਾਲੀ, ਕਣਕ ਵੱਢਣ ਵਾਲੀ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਜ਼ਿਆਦਾਤਰ ਮੇਨ ਬਾਈ ਇਹ ਪਾਪੂਲਰਾਂ ਦੇ ਵਿੱਚ ਬਹੁਤ ਕਾਮਯਾਬ ਆ ਬਾਈ ਇਹ। ਪਹਾੜੀ ਏਰੀਏ ਦੇ ਵਿੱਚ ਵੀ, ਜਾਣੀ ਕਿ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਬਹੁਤ ਜਾਣੀ ਕਿ ਜ਼ਿਆਦਾ ਇਹ ਮਸ਼ੀਨ ਮਸ਼ੀਨਾਂ ਜਿਹੜੀਆਂ ਇਹ ਚੱਲਦੀਆਂ ਨੇ ਜੀ, ਤੇ ਬਹੁਤ ਜ਼ਿਆਦਾ ਕਾਮਯਾਬ ਆ। ਉਸ ਤੋਂ ਬਾਅਦ ਬਾਈ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਆਪਾਂ ਛੋਟੀ ਖੇਤੀ ਵਾਸਤੇ ਬਾਈ ਰੋਟਾਵੇਟਰ ਵੀ ਬਹੁਤ ਨੇ ਇਸ ਕੰਪਨੀ ਦੇ, ਆਜੋ ਤੁਹਾਨੂੰ ਦਿਖਾ ਦਿੰਨੇ ਆ। ਸਭ ਤੋਂ ਪਹਿਲਾਂ ਤਾਂ ਦੇਖੋ, ਆਹ ਸਭ ਤੋਂ ਛੋਟਾ ਰੋਟਾਵੇਟਰ ਹੈ ਜੀ, ਅਠਾਰਾਂ ਇੰਚ ਦਾ ਇਹਦਾ ਕਟਰ ਹੋਣਾ। ਉਸ ਤੋਂ ਬਾਅਦ ਆ ਜਾਂਦਾ ਗ੍ਰੇਸ਼ੀਆ ਸੌ ਬੀ। ਇਹਦਾ ਵੀ ਦੇਖੋ ਤਿੰਨ ਫੁੱਟ ਨੂੰ ਕਟਰ ਪਹੁੰਚ ਜਾਂਦਾ, ਆਹ ਬਲੇਡ ਤਿੰਨ ਫੁੱਟ ਨੂੰ ਪਹੁੰਚ ਜਾਂਦੇ ਆ ਜੀ ਇਹਦੇ। ਤੇ ਇਹ ਟਾਇਰਾਂ ਦੇ ਵਿੱਚ ਉਹ ਪਿੰਨ ਲੱਗੀ ਹੋਈ ਆ, ਟਾਇਰਾਂ 'ਚੋਂ ਪਿੰਨ ਕੱਢ ਦੇਣਾ ਤੇ ਆਹ ਜਿਹੜੇ ਬਲੇਡ ਆ ਉਹਦੇ ਥੱਲੇ ਪਾ ਦੇਣੇ ਆ, ਤੇ ਬਹੁਤ ਵਧੀਆ ਚੱਲਦੇ ਨੇ। ਜੇ ਇਹਦੀ ਵੀ ਕਿਸੇ ਨੇ ਵੀ ਡੈਮੋ ਲੈਣੀ ਹੋਈ ਤਾਂ ਆਪਣੇ ਨਾਲ ਬਾਈ ਤੁਸੀਂ ਸੰਪਰਕ ਕਰ ਲਿਓ, ਆਪਾਂ ਇਹ ਰੋਟਾਵੇਟਰ ਦੀ ਵੀ ਬਾਈ ਡੈਮੋ ਦੇ ਦਾਂਗੇ ਤੁਹਾਨੂੰ, ਕਿਉਂਕਿ ਆਪਣੇ ਕੋਲ ਇਹ ਮੌਜੂਦ ਆ ਜੀ ਡੈਮੋ ਵਾਲਾ। ਤੇ ਇਹ ਵੱਡਾ ਛੋਟਾ ਹੋ ਜਾਂਦਾ ਜੀ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਵੱਡਾ ਛੋਟਾ ਕਰ ਸਕਦੇ ਹੋ। ਇਹਦੇ ਵਿੱਚ ਪਿੰਨਾਂ ਹੁੰਦੀਆਂ, ਆ ਦੇਖੋ, ਇੱਕ ਪਿੰਨ ਕੱਢ ਦੋ ਤਾਂ ਇੰਨਾ ਰਹਿ ਜਾਣਾ। ਦੇਖੋ, ਦੋਵੇਂ ਪਾਸੇ ਪਿੰਨਾਂ, ਇਹਨੂੰ ਜਿੰਨਾ ਮਰਜ਼ੀ ਛੋਟਾ ਕਰ ਲਓ, ਜਿੰਨਾ ਮਰਜ਼ੀ ਇਹਨੂੰ ਵੱਡਾ ਕਰ ਲਓ। ਆ ਗ੍ਰੇਸ਼ੀਆ ਸੌ ਜੀ, ਇਹ ਵੀ ਉਹੀ ਚੀਜ਼ ਆ। ਤੇ ਬਾਕੀ ਆਹ ਥੋੜ੍ਹਾ ਜਿਹਾ ਉੱਪਰ ਵਾਲਾ ਜਾਂਦਾ ਗ੍ਰੇਸ਼ੀਆ ਇੱਕ ਸੌ ਪੰਜ, ਇਹਦੇ ਵਿੱਚ ਥੋੜ੍ਹੀਆਂ ਅਟੈਚਮੈਂਟਾਂ ਵੀ ਆ ਜਾਂਦੀਆਂ। ਇਹਦੇ ਨਾਲ ਵੀ ਬਾਈ ਆ ਲੱਗ ਜਾਂਦਾ ਰੀਜ਼ਰ, ਜਿਵੇਂ ਆਪਾਂ ਗੰਨੇ ਗੁੰਨੇ ਦੀ ਗਡਾਈ ਵਰਤਦੇ ਆ, ਚਾਰ ਫੁੱਟ ਵਾਲੇ ਗੰਨੇ ਦੀ ਗਡਾਈ ਕਰਦੇ ਆ ਨਾ, ਜਾਂ ਢਾਈ ਫੁੱਟ ਵਾਲੇ ਦੀ, ਉਹਨੇ ਬਲੇਡ ਕੱਢ ਕੇ ਗਡਾਈ ਕਰ ਦੋ, ਮਗਰ ਰੀਜ਼ਰ ਲਾ ਦੋ, ਨਾਲੇ ਵੱਟ ਚੜ੍ਹ ਜਾਂਦੀ ਹੈ ਗੰਨੇ ਨੂੰ, ਨਾਲੇ ਗਡਾਈ ਹੋ ਜਾਂਦੀ ਹੈ। ਤੇ ਬਾਕੀ ਪ੍ਰਾਈਜ਼ ਇਹਦਾ ਆ ਲਿਖੇ ਹੋਏ ਨੇ ਜੀ ਪ੍ਰਾਈਜ਼। ਇਹ ਪਝੱਤਰ ਹਜ਼ਾਰ ਦਾ ਜੀ ਗ੍ਰੇਸ਼ੀਆ ਸੌ ਵੀ, ਤੇ ਜਿਹੜਾ ਗ੍ਰੇਸ਼ੀਆ ਸੌ ਜੀ ਆ ਉਹ ਸੱਤਰ ਹਜ਼ਾਰ ਦਾ ਵਾ ਜੀ। ਤੇ ਜਿਹੜਾ ਆ ਏ ਗ੍ਰੇਸ਼ੀਆ ਇੱਕ ਸੌ ਪੰਜ, ਇਹ ਅੱਸੀ ਹਜ਼ਾਰ ਦਾ ਵਾ। ਤੇ ਬਾਕੀ ਬਾਈ ਮੈਂ ਤੁਹਾਨੂੰ ਦੱਸ ਦਿਆਂ, ਇਹ ਬਾਈ ਮੇਡ ਇਨ ਇਟਲੀ ਨੇ ਜੀ। ਇਹਨਾਂ ਦੀ ਜਿਹੜੀ ਮੇਨ ਫੈਕਟਰੀ ਆ, ਮੈਨੂਫੈਕਚਰਿੰਗ ਆ ਜਿਹੜੀ, ਉਹ ਕੁਹਾੜੇ ਹੁੰਦੀ ਆ ਜੀ। ਤੇ ਬਾਕੀ ਹੈ ਸਾਰੇ ਇਹ ਮੇਡ ਇਨ ਇਟਲੀ ਨੇ। ਤੇ ਆਪਣੀ ਡੀਲਰਸ਼ਿਪ ਆ ਮਾਛੀਵਾੜਾ ਸਾਹਿਬ ਵੀ ਆਪਣੀ ਡੀਲਰਸ਼ਿਪ ਆ ਜੀ, ਰੋਪੜ ਵਿੱਚ ਵੀ ਡੀਲਰਸ਼ਿਪ ਆ ਆਪਣੀ, ਤੇ ਆਪਣੀ ਨਵੇਂ ਸ਼ਹਿਰ 'ਚ ਵੀ ਡੀਲਰਸ਼ਿਪ ਆ। ਬਾਕੀ ਉਹ ਤੋਂ ਬਾਅਦ ਇਹਦੇ ਉੱਤੇ ਵਾਲੇ ਜਿਹੜੇ ਮਾਡਲ ਆ ਜਾਂਦੇ ਨੇ, ਉਹ ਆ ਆ ਜਾਂਦੇ ਨੇ। ਆਹ ਹੈਗਾ ਬਾਈ ਡੀਜ਼ਲ ਇੰਜਨ ਦੇ ਵਿੱਚ, ਇਹਨੂੰ ਪਾਵਰ ਵੀਡਰ ਕਹਿ ਦਿੰਦੇ ਆ। ਹੈਗਾ ਡੀਜ਼ਲ ਇੰਜਨ ਵਿੱਚ ਸੱਤ ਸੌ ਬਿਆਲੀ, ਤੇ ਉਹ ਹੈਗਾ ਸੱਤ ਸੌ ਤੀਹ, ਉਹ ਹੈਗਾ ਜੀ ਪੈਟਰੋਲ ਇੰਜਨ 'ਚ। ਤੇ ਉਹ ਬਾਈ ਬਹੁਤ ਵਧੀਆ ਗਡਾਈ ਕਰਦੇ ਨੇ, ਯਾਨੀ ਬੱਚਾ ਵੀ ਚਲਾਈ ਫਿਰੀ ਜਾਂਦਾ, ਇਹਨੂੰ ਕੰਬਦੇ ਨਹੀਂ ਹੈਗੇ। ਇਹਦੇ ਵਿੱਚ ਗੇਅਰ ਯਾਨੀ ਕਿ ਕਾਫੀ ਹੋ ਜਾਂਦੇ ਆ। ਜਿਵੇਂ ਆਹ ਇਹਦਾ ਦੂਆ ਕੀ ਕਹਿੰਦੇ ਨੇ, ਸ਼ਟਲ ਗੇਅਰ ਆ, ਇਹਨੇ ਗੱਭੇ ਯਾਨੀ ਕਿ ਇੱਥੇ ਇਹਨੇ ਹੋ ਜਾਣਾ ਨਿਊਟਰਲ, ਆਹ ਗਾਹਾਂ ਨੂੰ ਭੱਜੂਗਾ, ਇੱਥੇ ਨੂੰ ਇਹ ਮਗਰ ਨੂੰ ਭੱਜੂਗਾ।
ਇਹ ਸ਼ਟਲ ਗੇਅਰ ਆ ਜੀ, ਆਹ ਡਿਫਰੈਂਸ਼ੀਅਲ ਗੇਅਰ ਆ। ਮਤਲਬ ਜਦ ਇਹਨੂੰ ਪਿੱਛੇ ਨੂੰ ਕਰਾਂਗੇ, ਦੋਏ ਟਾਇਰ ਯਾਨੀ ਕਿ ਬਰਾਬਰ ਜੰਮ ਕੇ ਚੱਲੂਗਾ। ਤੇ ਆਹ ਪੀਟੀਓ ਵਾਲਾ ਲੀਵਰ ਆ ਜੀ, ਤੇ ਆਹ ਜਿਹੜਾ ਲੀਵਰ ਹੈ ਇਹਨੂੰ ਸਟੀਅਰਿੰਗ ਨੂੰ ਉੱਤੇ ਥੱਲੇ ਕਰਨ ਵਾਲਾ ਹਾਈਟ ਦੇ ਹਿਸਾਬ ਨਾਲ। ਤੇ ਆਹ ਜਿਹੜਾ ਗੇਅਰ ਵਾਲੇ ਆ, ਅੱਗੇ ਭੱਜਣ ਵਾਲੇ ਗੇਅਰ ਆ, ਉਹ ਉਹ ਜਾਣੀ ਕਿ ਲੀਵਰ ਆ ਇਹ। ਤੇ ਪਰਲੇ ਪਾਸੇ ਕਲੱਚ ਆ ਜੀ। ਤੇ ਇਹ ਜਿਹੜੀ ਬਹੁਤ ਵਧੀਆ ਚੱਲਦਾ ਕਿਉਂਕਿ ਇਹ ਗੇਅਰਾਂ 'ਚ ਆ ਜੀ। ਇਹਦਾ ਰੂਟਾਵੀਟਰ ਲੈਦਾ ਵਾ ਤੇ ਮੂਹਰੇ ਟਰੈਕਟਰ ਲੈਦਾ ਵਾ। ਇਹ ਗੇਅਰਾਂ 'ਚ ਰੂਟਾਵੀਟਰ ਚੱਲਦਾ, ਜਿਵੇਂ ਆਮ ਆਮ ਆਪਣੇ ਟਰੈਕਟਰ ਚੱਲਦੇ ਆ ਨਾ, ਉੱਦਾਂ ਚੱਲਦਾ ਵਾ ਤੇ ਬਹੁਤ ਵਧੀਆ ਚੱਲਦਾ ਤੇ ਰੈਲਾ ਚੱਲਦਾ ਵਾ ਜੀ। ਤੇ ਐਵਰੇਜ ਯਾਨੀ ਕਿ ਸਾਰੀ ਯਾਨੀ ਕਿ ਲੀਟਰ ਡੇਢ ਲੀਟਰ ਪੀਂਦਾ, ਯਾਨੀ ਕਿ ਘੰਟੇ ਦਾ ਬਹੁਤ ਵਧੀਆ ਚੱਲਦੇ ਨੇ। ਤੇ ਬਾਕੀ ਇਹਦੇ ਨਾਲ ਜਿਹੜੀਆਂ ਅਟੈਚਮੈਂਟ ਲੱਗਦੀਆਂ ਆ ਪਈਆਂ ਨੇ, ਉਹ ਟੇਲਰ ਵੀ ਲੱਗ ਜਾਂਦੇ ਨੇ ਜੀ, ਚਾਰ ਪੰਜ ਟੇਲਰ ਵੀ ਲੱਗ ਜਾਂਦੇ ਨੇ, ਆ ਵੀ ਲੱਗ ਜਾਂਦਾ ਟਾਇਰ ਇਹਦੇ ਥੱਲੇ ਆਲੇ ਦੁਆਲੇ ਲਿਜਾਣ ਨੂੰ। ਤੇ ਬਈ ਜੀ ਇੱਕ ਆਹ ਕਟਰ ਲੱਗ ਜਾਂਦਾ ਵਾ, ਇਹਦੇ ਨਾਲ ਤੁਸੀਂ ਬਾਈ ਕਣਕ ਕੁਣਕ ਸਾਰਾ ਕੁਝ ਵੱਢ ਸਕਦੇ ਹੋ, ਜਵੀ ਵੀ ਵੱਢ ਸਕਦੇ ਹੋ, ਖੜਾ ਬਰਸੀਨ ਵੀ ਵੱਢ ਸਕਦੇ ਹੋ। ਇਹਦੇ ਨਾਲ ਹੀ ਲੱਗਦਾ ਜੀ ਇਹ ਕਟਰ। ਇਹ ਇਦਾਂ ਦੀਆਂ ਕਾਫੀ ਅਟੈਚਮੈਂਟ ਇਹਦੇ ਨਾਲ ਆ ਜਾਂਦੀਆਂ ਨੇ। ਤੇ ਬਾਕੀ ਛੋਟਾ ਲੱਗ ਜਾਂਦਾ ਇਹ 'ਚ ਬਰਸੀਨ ਵੱਢਣ ਵਾਲਾ, ਜਿਹੜਾ ਮਤਲਬ ਚਾਹੇ ਥੱਲੇ ਲੰਬਾ ਪਿਆ ਹੋਵੇ ਬਰਸੀਨ ਹੋਵੇ, ਉਹ ਵੀ ਇਹਨੇ ਵੱਢ ਦੇਣਾ। ਤੇ ਇਦਾਂ ਦੀਆਂ ਕਾਫੀ ਅਟੈਚਮੈਂਟਾਂ ਬਾਈ ਇਹਨਾਂ ਨਾਲ ਲੱਗ ਜਾਂਦੀਆਂ ਨੇ। ਤੇ ਬਾਕੀ ਇਹਨਾਂ ਦੇ ਆਹ ਰੀਜ਼ਰ, ਆਹ ਗੰਨੇ ਵਾਲਾ ਸਿਸਟਮ ਵੀ ਹੈਗਾ ਜੀ, ਆਹ ਦੇਖੋ, ਆਹ ਗੰਨੇ ਵਾਲਾ ਰੂਟਾਵੇਟਰ ਵੀ ਹੈਗਾ। ਇਹ ਯਾਨੀ ਕਿ ਇਦਾਂ ਵਾ, ਜੇ ਆਪਾਂ ਇਹਨੂੰ ਇੱਧਰ ਨੂੰ ਚਲਾਵਾਂਗੇ ਤਾਂ ਇਹ ਜਿਹੜਾ ਸਿੱਧਾ ਯਾਨੀ ਉਹ ਚੱਲੂਗਾ ਨਾਰਮਲ। ਜੇ ਆਪਾਂ ਇੱਧਰ ਨੂੰ ਪੀਡੀਓ ਪਾ ਕੇ ਚਲਾਵਾਂਗੇ ਨਾ, ਜਦੋਂ ਇਹਨੂੰ ਸਿੱਧਾ ਚਲਾਵਾਂਗੇ ਤਾਂ ਇਹ ਨਾਲ ਵਾਹੂਗਾ ਵੀ, ਨਾਲੇ ਗੰਨੇ ਨੂੰ ਮਿੱਟੀ ਵੀ ਲਾਊਗਾ, ਐ ਵੱਟ ਜੀ ਬਣਾਊਗਾ ਜੀ। ਇਹ ਉਹ ਚੀਜ਼ ਹੈ ਜੀ, ਇਹ ਇਹ ਵੀ ਘੈਂਟ ਚੀਜ਼ ਆ। ਤੇ ਬਾਕੀ ਆ ਰੀਜ਼ਰ ਪਏ ਨੇ, ਜਿੰਨਾ ਜਿਹੜਾ ਸਮਾਨ ਇਹਦੇ ਨਾਲ ਲੱਗਦਾ ਉਹ ਸਾਰਾ ਪਿਆ। ਤੇ ਆ ਛੋਟਿਆਂ ਨਾਲ ਜਿਹੜੇ ਰੀਜ਼ਰ ਪਏ ਨੇ, ਇਹ ਵੀ ਪਏ ਨੇ ਜੀ ਨਾਲ, ਤੇ ਛੋਟੇ ਨਾਲ ਵੀ ਲੱਗ ਜਾਂਦੇ ਨੇ ਰੀਜ਼ਰ। ਆ ਦੇਖੋ, ਯਾਨੀ ਬਹੁਤ ਵਧੀਆ ਯਾਨੀ ਕਿ ਸਮਾਨ ਆ ਜੀ B C S ਦਾ ਸਾਰਾ ਸਪੇਅਰ ਪਾਰਟ ਬਾਈ। ਕਈ ਬੰਦੇ ਸੋਚਦੇ ਆ ਵੀ ਮੇਡ ਇਨ ਇਟਲੀ ਆ, ਸਪੇਅਰ ਪਾਰਟ ਨਹੀਂ ਹੋਣਾ। ਸਪੇਅਰ ਪਾਰਟ ਬਾਈ ਇਹਨਾਂ ਦਾ ਸਾਰਾ ਅਵੇਲੇਬਲ ਆ, ਜਿਹੜਾ ਮਰਜ਼ੀ ਸਪੇਅਰ ਪਾਰਟ ਬਾਈ ਇਹਨਾਂ ਦਾ ਲੈ ਲਓ। ਤੇ ਇੱਕ ਆਹ ਮਾਡਲ ਆ ਜਾਂਦਾ ਜੀ ਉਹ ਚ ਗ੍ਰੇਸ਼ੀਆ ਚ, ਉਹ ਯਾਨੀ ਕਿ ਥੱਲੇ ਰੂਟਾਵੇਟਰ ਪੈਂਦਾ, ਇਹਦੇ ਮੂਹਰੇ ਰੂਟਾਵੇਟਰ ਪੈਂਦਾ, ਪਿੱਛੇ ਟਾਇਰ ਹੁੰਦੇ ਨੇ। ਇਹ ਵੀ ਇੱਕ ਮਾਡਲ ਆ ਜਾਂਦਾ ਬਾਈ ਗ੍ਰੇਸ਼ੀਆ 'ਚ। ਤੇ ਇਹ ਨੇ ਬਾਈ ਇਹ ਸਾਰੇ ਸਮਾਨ B C S ਦੇ, ਸਾਰਿਆਂ ਬਾਰੇ ਬਾਈ ਤੁਹਾਨੂੰ ਜਾਣਕਾਰੀ ਦੇ ਦਿੱਤੀ, ਪੂਰੇ ਘੈਂਟ ਸਮਾਨ ਨੇ, ਜਿਹੜਾ ਮਰਜ਼ੀ ਲੈ ਲਓ, ਇੱਕ ਤੋਂ ਇੱਕ ਵਧੀਆ ਚੀਜ਼ ਆ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਐਦਾਂ ਹੀ ਨਵੀਂ ਤੋਂ ਨਵੀਂ ਮਸ਼ੀਨ ਬਾਰੇ ਤੁਹਾਨੂੰ ਆਪਾਂ ਦੱਸਿਆ ਕਰਾਂਗੇ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ ਸਾਰੀ, ਯਾਨੀ ਕਿ ਰੂਟਾਵੇਟਰ ਕਿਵੇਂ ਰੇਲੇ ਚੱਲਦੇ ਨੇ, ਕਿਵੇਂ ਗੇੜੇ ਸੈੱਟ ਕਰਦੇ ਨੇ, ਸਾਰੇ ਆਪਾਂ ਸਬਸਿਡੀਆਂ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।